ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਦੇਖੋ ਜੀ, ਆਪਾਂ ਇਹ ਸੂਟ ਬਣਾ ਕੇ ਤਿਆਰ ਕਰ ਲਿਆ ਤੇ ਹੈਂਡ ਵਰਕ ਕੀਤਾ ਹੋਇਆ ਆਪਾਂ। ਤੇ ਜੇ ਕਿਸੇ ਨੇ ਵੀ ਲੈਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦਾ। ਇਹ ਸੂਟ ਤਿਆਰ ਹੋ ਗਿਆ ਬਣ ਕੇ ਤੇ ਮੋਰ ਪੰਖੀਆ ਕਲਰ ਹੈ ਇਹਦਾ। ਜੇ ਤੁਸੀਂ ਕੋਟਨ ਦੇ ਸਟੱਫ ਤੇ ਬਣਾਉਣਾ ਤਾਂ ਉਸ ਤੇ ਵੀ ਬਣਵਾ ਸਕਦੇ ਹੋ ਤੁਸੀਂ, ਤਾਂ ਜਾਂ ਕਿਸੇ ਹੋਰ ਸਟੱਫ ਤੇ ਵੀ ਬਣਵਾ ਸਕਦੇ ਹੋ। ਤੇ ਕਰੱਸ਼ ਦਾ ਕੱਪੜਾ ਦੇਖੋ, ਪਾਰਟੀ ਵੇਅਰ ਸੂਟ ਹੈ ਤੇ ਬਹੁਤ ਹੀ ਸੋਹਣਾ ਲੱਗਦਾ ਇਹ। ਇਹ ਕੈਮਰੇ ਦੇ ਵਿੱਚ ਓਨਾ ਵਧੀਆ ਇਹਦਾ ਕਲਰ ਨਹੀਂ ਆਉਂਦਾ ਕੱਪੜੇ ਦਾ, ਤੇ ਇਹਦਾ ਵੀ ਫਿੱਕਾ ਹੀ ਆਉਂਦਾ ਕਲਰ। ਤੇ ਇਹ ਊਂ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਦੇਖੋ, ਆਪਾਂ ਇਹ ਗੁਲਾਬੀ ਪਾਇਆ, ਪਿੰਕ, ਤੇ ਇਹ ਆਪਾਂ ਪੀਲਾ ਤੇ ਰੈੱਡ ਤੇ ਇੱਕ ਇਹ 'ਚ ਚਿੱਟਾ ਪਾਇਆ ਆਪਾਂ। ਚਾਰ ਕਲਰ ਪਾਏ ਆ। ਦੇਖੋ, ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਤੇ ਘੇਰੇ ਦਾ ਡਿਜ਼ਾਈਨ ਆਪਾਂ ਬਣਾਇਆ। ਤੇ ਜੇ ਤੁਸੀਂ ਲੈਣਾ ਹੋਵੇ ਤਾਂ ਤੁਸੀਂ ਲੈ ਸਕਦੇ ਹੋ, ਤੇ ਜੇ ਹੋਰ ਕਿਸੇ ਕਲਰ ਦੇ ਵਿੱਚ ਜਾਂ ਕਿਸੇ ਕੱਪੜੇ ਦੇ ਵਿੱਚ, ਹੋਰ ਕੱਪੜੇ ਦੇ ਵਿੱਚ ਵੀ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਆਪਦਾ ਡਿਜ਼ਾਈਨ ਭੇਜ ਕੇ ਵੀ ਸਾਥੋਂ ਤਿਆਰ ਕਰਵਾ ਸਕਦੇ ਹੋ ਤੁਸੀਂ। ਕੋਈ ਵੀ ਕਢਾਈ ਦਾ ਡਿਜ਼ਾਈਨ ਹੋਵੇ, ਕਿਸੇ ਵੀ ਤਰ੍ਹਾਂ ਦੀ ਕਢਾਈ ਹੋਵੇ, ਉਹੀ ਕਰਵਾ ਸਕਦੇ ਹੋ ਸਾਥੋਂ ਤੇ ਸਾਨੂੰ ਆਰਡਰ ਕਰ ਸਕਦੇ ਹੋ। ਤੇ ਬਹੁਤ ਹੀ ਪਿਆਰਾ ਬਣ ਕੇ ਸੂਟ ਤਿਆਰ ਹੋਇਆ। ਜੇ ਤੁਸੀਂ ਕਰਵਾਉਣਾ ਹੋਵੇ ਤਾਂ ਸਾਥੋਂ ਕਰਵਾ ਸਕਦੇ ਹੋ। ਸੂਟ ਬਣ ਕੇ ਤਿਆਰ ਹੈ। ਘੇਰੇ ਤੇ ਆਪਾਂ ਇਹ ਤਿੰਨ ਕਲਰ ਦੀਆਂ ਬੂਟੀਆਂ ਪਾਈਆਂ, ਪੀਲੇ ਦੀ, ਗੁਲਾਬੀ ਤੇ ਰੈੱਡ ਕਲਰ। ਘੇਰੇ ਘੇਰੇ ਤੇ ਪਾਈਆਂ ਆਪਾਂ ਇੱਥੋਂ ਤੱਕ ਤਿੰਨ ਲਾਈਨਾਂ, ਤੇ ਥੱਲੇ ਘੇਰੇ ਤੇ ਡਿਜ਼ਾਈਨ ਬਣਾਇਆ। ਹੁਣ ਤੁਹਾਨੂੰ ਇਹ ਬਾਹਾਂ ਦਾ ਦਿਖਾਉਂਦੇ ਹਾਂ ਅਸੀਂ। ਹੁਣ ਤੁਹਾਨੂੰ ਇਹ ਬਾਹਾਂ ਦਾ ਅਸੀਂ ਦੇਖੋ, ਇਹ ਬਾਹਾਂ ਤੇ ਬਣਾਇਆ ਹੋਇਆ, ਬਹੁਤ ਹੀ ਪਿਆਰਾ ਬਣ ਕੇ ਆਇਆ। ਦੇਖੋ ਬਾਹਾਂ ਦਾ ਵੀ ਡਿਜ਼ਾਈਨ ਇਸੇ ਤਰ੍ਹਾਂ ਦੂਜੀ ਬਾਂਹ ਤੇ ਬਣਾਇਆ। ਇਹ ਦੂਜੀ ਬਾਂਹ ਤੇ ਬਣਾਇਆ। ਇਹ ਬਾਹਾਂ ਤੇ ਤੇ ਘੇਰੇ ਤੇ ਬਣਾਇਆ, ਇਹਦੇ ਵਿੱਚ ਬੂਟੀਆਂ ਨਹੀਂ ਪਾਈਆਂ ਸੀ ਤੇ ਉਹ ਤੇ ਅਸੀਂ ਬੂਟੀਆਂ ਪਾਈਆਂ। ਦੇਖੋ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਉੱਤੇ ਬਣਵਾਉਣਾ, ਤੁਸੀਂ ਬਣਵਾ ਸਕਦੇ ਹੋ। ਕੋਈ ਵੀ ਕਢਾਈ ਬਣਵਾਉਣੀ ਹੈ, ਕਰਵਾਉਣੀ, ਉਹੀ ਕਰਵਾ ਸਕਦੇ ਹੋ। ਹੈਂਡ ਵਰਕ ਦਾ ਸੂਟ ਹੈ, ਹੈਂਡ ਵਰਕ 'ਚ ਤੁਸੀਂ ਕੋਈ ਕਢਾਈ ਕਰਵਾ ਸਕਦੇ ਹੋ। ਸਾਥੋਂ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ, ਪੇਂਟ ਵੀ ਕਰਵਾ ਸਕਦੇ ਹੋ। ਸੂਟ ਤੇ ਦੁਪੱਟੇ ਤੇ ਪੇਂਟ ਕਰਵਾਉਣਾ ਹੈ, ਉਹ ਵੀ ਕਰਵਾ ਸਕਦੇ ਹੋ। ਜੇ ਕਿਸੇ ਭੈਣ ਨੂੰ ਬਲਾਊਜ਼ ਸਕੀਵੀ ਜੈਕਟ ਦੀ ਜ਼ਰੂਰਤ ਹੋਵੇ ਤਾਂ ਸਾਥੋਂ ਤੁਸੀਂ ਉਹ ਵੀ ਬਣਵਾ ਸਕਦੇ ਹੋ, ਸਾਨੂੰ ਔਡਰ ਕਰ ਸਕਦੇ ਹੋ ਤੇ ਸੂਟਾਂ ਦੇ ਵੀ ਔਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਹੋਰ ਵੀਡੀਓ ਲੈ ਕੇ, ਤੇ ਉਦੋਂ ਤੱਕ ਇਜਾਜ਼ਤ ਦਿਓ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ।